Darbar Sahib ਨੇ ਕੀ ਨੁਕਸਾਨ ਕੀਤਾ ਹੁਣ ਤੱਕ? ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਜੋ ਨੁਕਸਾਨ ਸਾਡਾ punjab ਦਾ ਹੋਇਆ, ਹੱਕਾਂ ਦੀ ਗੱਲ ਕਰਦੇ ਆ, ਉਸ ਟਾਈਮ ਤੇ ਤੇ ਅਸੀਂ ਦੋ ਪਰਸੈਂਟ ਆ ਜਾਂ ਡੇਢ ਪਰਸੈਂਟ ਹੈ। ਇਹ ਜਿਹੜਾ ਹੈ ਇਹ ਮੋਦੀ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਇਸ ਸਾਜ਼ਿਸ਼ ਤੋਂ ਬਗੈਰ ਹੋਰ ਕੁਝ ਵੀ ਨਹੀਂ। ਪਚਾਸੀ ਪਰਸੈਂਟ ਤੋਂ ਲੈ ਕੇ ਬਾਨਵੇਂ ਪਰਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਦਿੱਤੀਆਂ ਨੇ। ਪਾਕਿਸਤਾਨ ਦੇ ਜੁੰਮੇ ਇਹ ਗੱਲ ਲਾਉਣੀ ਕਿ ਉਹ ਸ੍ਰੀ Darbar Sahib ਦੇ ਉੱਤੇ ਹਮਲਾ ਕਰ ਰਿਹਾ ਸੀ। Darbar Sahib ਨੇ ਕੀ ਨੁਕਸਾਨ ਕੀਤਾ ਹੁਣ ਤੱਕ? ਜਿਸ ਪਾਕਿਸਤਾਨ ਨੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਚਾਲੂ ਕੀਤਾ ਹੈ, ਉਹ ਪਾਕਿਸਤਾਨ ਜਿਹੜਾ ਉਹ ਕਦੇ ਵੀ ਸ੍ਰੀ Darbar Sahib ਦੇ ਉੱਤੇ ਹਮਲਾ ਨਹੀਂ ਕਰ ਸਕਦਾ। ਇਹ ਕੇਵਲ ਤੇ ਕੇਵਲ Sikh ਕੌਮ ਨੂੰ ਜਿਹੜਾ ਹੈ ਉਹ ਮੂਰਖ ਬਣਾ ਕੇ ਆਪਣੇ ਪਿੱਛੇ ਲਾਉਣ ਵਾਸਤੇ ਤੇ ਇਹ ਭਾਵੁਕ ਕਰਨ ਵਾਸਤੇ ਵੀ ਇਹ ਮੁਸਲਮਾਨਾਂ ਦੇ ਵਿਰੁੱਧ ਜਿਹੜਾ ਹੋਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਤੇ ਜਦੋਂ ਜੰਗ ਦੇ ਮਾਹੌਲ ਬਣੇ ਸੀ ਤੇ ਉਸ ਟਾਈਮ ਦੇ ਉੱਤੇ Sikh ਜਥੇਬੰਦੀਆਂ ਵੱਲੋਂ, Sikh ਲੀਡਰਾਂ ਵੱਲੋਂ ਇਹ ਬਹੁਤ ਵੱਡੇ ਪੱਧਰ ਤੇ ਇਹ ਪ੍ਰਚਾਰ ਕੀਤਾ ਗਿਆ ਸੀ ਕਿ ਅਸੀਂ ਜੰਗ ਨਹੀਂ ਚਾਹੁੰਦੇ, ਔਰ ਅਸੀਂ ਜੰਗ ਚਾਹੁੰਦੇ ਵੀ ਨਹੀਂ, ਕਿਉਂਕਿ ਜਿਹੜੇ ਪਾਕਿਸਤਾਨ ਬਾਰਡਰ ਦੇ ਨਾਲ ਬੈਠੇ ਨੇ ਉਹਨਾਂ ਨੇ ਹੁਣ ਤੱਕ ਅੱਜ ਤੱਕ ਇਹ ਜਿਸ ਤਰ੍ਹਾਂ ਕਿ ਪਹਿਲਾਂ ਸੰਤਾਲੀ ਦੀ ਵੰਡ ਹੋਈ, ਉੱਨੀ ਸੌ ਸੰਤਾਲੀ ਦੀ ਵੰਡ ਵਿੱਚ ਜੋ ਨੁਕਸਾਨ ਸਾਡਾ punjab ਦਾ ਹੋਇਆ ਔਰ ਉਹਦੇ ਵਿੱਚ ਆਰਥਿਕ ਨੁਕਸਾਨ, ਧਾਰਮਿਕ ਪੱਖੋਂ ਸਾਡੇ ਗੁਰਦੁਆਰੇ ਕਿੰਨੇ ਰਹਿ ਗਏ, ਸਾਡਾ ਜਾਨੀ ਨੁਕਸਾਨ ਕਿੰਨਾ ਹੋਇਆ, ਸਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਸੀ ਉਹ ਖੁਰਦ-ਬੁਰਦ ਹੋ ਗਈਆਂ। ਤੇ ਉਸ ਤੋਂ ਬਾਅਦ ਫਿਰ ਤੁਸੀਂ ਵੇਖੋ ਬਾਹਠ ਦੀ ਜੰਗ ਹੈ, ਪੈਂਹਠ ਦੀ ਜੰਗ ਹੈ, ਇਕਹੱਤਰ ਦੀ ਜੰਗ ਹੈ ਜਾਂ ਕਾਰਗਿਲ ਦੀ ਜੰਗ ਹੈ, ਜਾਂ ਉਸ ਤਰ੍ਹਾਂ ਵੀ ਰੋਜ਼ ਜਿਹੜੀਆਂ ਇਹ ਰੋਜ਼ਮੱਰਾ ਦੀਆਂ ਘਟਨਾਵਾਂ ਵਾਪਰਦੀਆਂ ਨੇ। ਤੇ ਜਦੋਂ ਤੇ ਕੋਈ ਸਿੱਖਾਂ ਦੀ ਗੱਲ ਹੁੰਦੀ ਹੈ, Sikh ਆਪਣੇ ਹੱਕਾਂ ਦੀ ਗੱਲ ਕਰਦੇ ਆ, ਕਿਸਾਨ ਆਪਣੇ ਹੱਕਾਂ ਦੀ ਗੱਲ ਕਰਦੇ ਆ, ਉਸ ਟਾਈਮ ਤੇ ਤੇ ਅਸੀਂ ਦੋ ਪਰਸੈਂਟ ਆ ਜਾਂ ਡੇਢ ਪਰਸੈਂਟ ਹੈ। ਤੇ ਜਿਹੜੇ ਉੱਥੇ ਬਾਰਡਰਾਂ ਦੇ ਉੱਤੇ ਰਾਖੀ ਕਰਦੇ ਨੇ, punjab ਦੇ ਕਿੰਨੇ ਲੋਕ ਨੇ, ਕਿੰਨੇ ਸਾਡੇ ਨੌਜਵਾਨ ਨੇ ਜਿਹੜੇ ਕਿ ਉੱਥੋਂ ਤਾਬੂਤਾਂ ਦੇ ਵਿੱਚ ਜਿਹੜੇ ਨੇ ਉਹ ਬੰਦ ਕਰਕੇ ਤੇ ਭੇਜੇ ਜਾਂਦੇ ਆ। ਸੋ punjab ਨੂੰ ਨੇਸਤੋ ਨਾਬੂਦ ਕਰਨ ਵਾਸਤੇ, ਇਹ ਸਾਰਾ punjab ਦੇ ਲੋਕਾਂ ਦੇ ਨੂੰ ਇੱਕ ਭੈ ਭੀਤ ਕਰਨ ਵਾਸਤੇ ਇਹ ਜਿਹੜਾ ਹੈ ਇਹ ਮੋਦੀ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਇਸ ਸਾਜ਼ਿਸ਼ ਤੋਂ ਬਗੈਰ ਹੋਰ ਕੁਝ ਵੀ ਨਹੀਂ। ਤੇ ਜੇ ਕਿਤੇ ਇਹ ਜਿਸ ਤਰ੍ਹਾਂ ਆਉਣ ਦੇ ਹਾਲਾਤ ਜਿਹੜੇ ਬਣੇ ਹੋਏ ਨੇ, ਜੇ ਕੋਈ ਇਹੋ ਜਿਹੇ ਹਾਲਾਤ ਬਣਦੇ ਵੀ ਨੇ ਤੇ ਇਹ ਵੀ ਕੋਈ ਪਤਾ ਨਹੀਂ ਕਿ ਇਹ ਜਿਹੜੇ ਸਾਡੇ ਹੀ ਦੇਸ਼ ਦੇ ਜਿਹੜੇ ਲੋਕ ਜਿਹਨੂੰ ਆਪਣਾ ਦੇਸ਼ ਮੰਨਦੇ ਨੇ, ਜਿਸ ਦੇਸ਼ ਦੇ ਬਦਲੇ ਪਚਾਸੀ ਪਰਸੈਂਟ ਤੋਂ ਲੈ ਕੇ ਬਾਨਵੇਂ ਪਰਸੈਂਟ ਕੁਰਬਾਨੀਆਂ ਨਿਰੋਲ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਦਿੱਤੀਆਂ ਨੇ।
ਪਰ ਇਹ ਕੋਈ ਪਤਾ ਨਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ punjab ਨਾਲ, Sikh ਕੌਮ ਨਾਲ, ਜਿਵੇਂ ਕਿ ਹੁਣ ਤੁਸੀਂ ਦੇਖੋ ਕਿ ਜਦੋਂ ਤੇ ਅਸੀਂ ਬਾਰਡਰਾਂ ਦੇ ਉੱਤੇ ਗਏ, punjab ਦੀਆਂ ਹੱਕੀ ਮੰਗਾਂ ਕਿਸਾਨਾਂ ਵੱਲੋਂ ਲੈ ਕੇ ਚੱਲੇ, ਤੇ ਉਸ ਟਾਈਮ ਦੇ ਵਿੱਚ ਕਹਿੰਦੇ ਸੀ ਕਿ ਇਹ punjab ਜਿਹੜਾ ਇਸੇ ਨੂੰ ਇਕੱਲੇ ਨੂੰ ਮਤਲਬ ਕਿ ਲੋੜ ਹੈ, ਹੋਰ ਕਿਸੇ ਨੂੰ ਰੇਟਾਂ ਦੀ ਲੋੜ ਨਹੀਂ, ਹੋਰ ਕਿਸੇ ਨੂੰ ਐਮਐਸਪੀ ਦੀ ਲੋੜ ਨਹੀਂ, punjab ਦੇ ਲੋਕ ਹੀ ਕਿਉਂ ਮੰਗ ਕਰਦੇ ਨੇ? ਉਦੋਂ ਵੀ ਸਾਨੂੰ ਬਦਨਾਮ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਦੁੱਖ ਦੀ ਗੱਲ ਕਿ ਪਹਿਲਾ ਜਿਹੜਾ ਦੋ ਹਜ਼ਾਰ ਵੀਹ ਵਾਲਾ ਸੀ ਉਸ ਟਾਈਮ ਤੇ ਵੀ, ਤੇ ਜਿਹੜਾ ਹੁਣ ਜਿਹੜਾ ਮੋਰਚਾ ਲੱਗਿਆ ਸੀ ਤੇਰਾਂ ਫਰਵਰੀ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਲੱਗਿਆ, ਇਹਦੇ ਵਿੱਚ ਵੀ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ। ਤੇ ਜਦੋਂ ਕੋਈ ਵਿਪਤਾ ਪੈਂਦੀ ਹੈ ਉਸ ਟਾਈਮ ਉੱਤੇ Sikh ਜਿਹੜੇ ਨੇ ਇਹ ਬੜੇ ਬਹਾਦਰ ਨੇ। ਸੋ ਇਹ ਸਿਰਫ ਇੱਕ ਇਹਨਾਂ ਦੀਆਂ ਇਸੇ ਚੀਜ਼ ਦਾ ਤੇ ਸਾਡਾ ਰੋਣਾ ਇਹ ਅੱਜ ਤੇ ਨਹੀਂ ਹੈ, ਅਸੀਂ ਬੜੇ ਲੰਬੇ ਸਮੇਂ ਤੋਂ ਜਦੋਂ ਤੋਂ ਵਪਾਰ ਬੰਦ ਹੋਇਆ ਵੀ ਇਹ ਵਪਾਰ ਜਿਹੜਾ ਖੁੱਲ੍ਹਣਾ ਚਾਹੀਦਾ। ਇਕੱਲੇ ਇਸ ਚੀਜ਼ ਦਾ ਹੀ ਨਹੀਂਗਾ ਵੀ ਕਣਕ ਦਾ, ਹੋਰ ਵੀ ਬਹੁਤ ਸਾਰੇ ਰੇਟ ਨੇ ਜਿਹੜੇ ਸਾਨੂੰ ਫਸਲਾਂ ਜਿਹੜੀਆਂ ਸਾਡੀਆਂ ਇੱਥੇ ਪੈਦਾ ਹੁੰਦੀਆਂ ਨੇ ਜਾਂ ਉਧਰ ਸਸਤੀਆਂ ਪੈਦਾ ਹੁੰਦੀਆਂ ਨੇ, ਵੀ ਸਾਡਾ ਜਿਹੜਾ ਵਪਾਰ ਆ ਇਹ ਖੁੱਲ੍ਹਣਾ ਚਾਹੀਦਾ। ਹੁਣ ਤੁਸੀਂ ਇਹ ਵੇਖੋ ਵੀ ਇਹ ਜਿਹੜਾ ਵਪਾਰ ਆ ਪਾਕਿਸਤਾਨ ਨਾਲ ਜਾਂ ਹੋਰ ਮੁਲਕਾਂ ਦੇ ਨਾਲ ਜਿਹੜਾ ਹੈ ਉਹ ਹੋ ਸਕਦਾ ਹੈ ਗੁਜਰਾਤ ਦੇ ਰਸਤੇ, ਪਰ ਸਿੱਧਾ ਜਿਹੜਾ ਉਹ ਕਿਉਂ ਨਹੀਂ? ਆ ਜਿਹੜੀਆਂ ਹੁਣ ਜਿਹੜੀਆਂ ਆ ਜਿਹੜੀਆਂ ਰੋਡਾਂ ਬਣ ਰਹੀਆਂ ਨੇ, ਜਿਹੜੇ ਭਾਰਤਮਾਲਾ ਪ੍ਰੋਜੈਕਟ ਜਿਹੜਾ ਬਣ ਰਿਹਾ, ਇੱਥੇ ਕੀ ਆਮ ਲੋਕਾਂ ਦੀਆਂ ਟਰਾਲੀਆਂ ਟਰੈਕਟਰ ਚੱਲਣੇ ਨੇ? ਕੀ ਆਮ ਲੋਕਾਂ ਦੇ ਮੋਟਰਸਾਈਕਲ ਸਕੂਟਰ ਚੱਲਣੇ ਆ? ਕੀ ਆਮ ਲੋਕਾਂ ਦੀਆਂ ਗੱਡੀਆਂ ਚੱਲਣੀਆਂ? ਇੱਥੇ ਉਹਨਾਂ ਲੋਕਾਂ ਦਾ ਜਿਹੜਾ ਉਹ ਮਤਲਬ ਕਿ ਇੱਥੇ ਸਭ ਤੋਂ ਵੱਡਾ ਉਹਨਾਂ ਦਾ ਹੱਕ ਹੋਏਗਾ ਇਹਨਾਂ ਰੋਡਾਂ ਦੇ ਉੱਤੇ, ਜਿਨ੍ਹਾਂ ਨੇ punjab ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇੱਥੋਂ ਲੁੱਟ ਕੇ ਤੇ ਦੂਸਰੇ ਦੇਸ਼ਾਂ ਦੇ ਨਾਲ ਜਿਹੜਾ ਉਹ ਵਪਾਰ ਕਰਨਾ। ਸੋ ਇਹ ਸਾਰੀਆਂ ਇੱਕ ਸਾਜ਼ਿਸ਼ਾਂ ਨੇ, ਜਿਨ੍ਹਾਂ ਸਾਜ਼ਿਸ਼ਾਂ ਦਾ ਸ਼ਿਕਾਰ punjab ਨੂੰ ਤੇ Sikh ਕੌਮ ਨੂੰ ਬਣਾਇਆ ਗਿਆ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।